ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਜੇਕਰ ਸਰਦੀ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਠੰਡ ਦੀ ਬਹੁਤ ਜ਼ਿਆਦਾ ਹੈ ਔਰ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਉਸ ਸਰਦੀ ਦੇ ਵਿੱਚ ਵੀ ਸੰਗਤ ਦੀ ਆਸਥਾ ਵੇਖਣ ਯੋਗ ਹੈ। ਸੋ ਸੰਗਤ ਬੜੀ ਸ਼ਰਧਾ ਭਾਵਨਾ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚ ਰਹੀ ਹੈ। ਸੋ ਸਵੇਰ ਵੇਲੇ ਤੋਂ ਹੀ ਧੁੰਦ ਲਗਾਤਾਰ ਪਈ ਹੋਈ ਹੈ ਔਰ ਧੁੰਦ ਦੇ ਵਿੱਚ ਲਿਪਟੇ ਹੋਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਸੰਗਤ ਪਰਕਰਮਾ ਦੇ ਵਿੱਚ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੀ ਹੈ। ਸੋ ਇਲਾਹੀ ਬਾਣੀ ਸਰਵਣ ਕੀਤੀ ਜਾ ਰਹੀ ਹੈ। ਲੰਗਰ ਹਾਲ ਦੇ ਵਿੱਚ ਸੇਵਾ, ਜੋੜੇ ਘਰ ਵਿੱਚ ਸੇਵਾ, ਜਿੱਥੇ ਵੀ ਸੰਗਤ ਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ, ਸੋ ਸੰਗਤ ਸੇਵਾ ਕਰ ਰਹੀ ਹੈ। ਸੋ ਦੇਸ਼ਾਂ ਵਿਦੇਸ਼ਾਂ ਤੋਂ, ਭਾਰਤ ਦੇ ਕੋਨੇ-ਕੋਨੇ ਤੋਂ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚ ਰਹੀਆਂ ਨੇ। ਭਾਵੇਂ ਕਿ ਅੰਮ੍ਰਿਤਸਰ ਦੇ ਵਿੱਚ ਇਸ ਸਮੇਂ ਸਰਦੀ ਬਹੁਤ ਹੈ, ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਤਕਰੀਬਨ 9 ਤੋਂ 10 ਡਿਗਰੀ ਹੈ ਔਰ ਠੰਡੀਆਂ ਹਵਾਵਾਂ, ਸ਼ੀਤ ਲਹਿਰਾਂ ਚੱਲ ਰਹੀਆਂ ਨੇ, ਪਰ ਫਿਰ ਵੀ ਸੰਗਤ ਦੀ ਸ਼ਰਧਾ ਆਸਥਾ ਵੇਖਣ ਯੋਗ ਹੈ। ਸੋ ਸੰਗਤ ਬੜੇ ਹੀ ਭਾਵਨਾਵਾਂ ਦੇ ਨਾਲ ਇਸ ਦਰ ਤੇ ਆ ਕੇ ਨਤਮਸਤਕ ਹੁੰਦੀਆਂ ਨੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦੇਸ਼ਾਂ ਵਿਦੇਸ਼ਾਂ ਦੇ ਕੋਨੇ-ਕੋਨੇ ਤੋਂ ਸੰਗਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਲਈ ਪਹੁੰਚਦੀਆਂ ਨੇ। ਸੋ ਤਸਵੀਰਾਂ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕਿ ਦਰਸ਼ਨੀ ਡਿਉਢੀ ਦੀਆਂ, ਜਿੱਥੋਂ ਕਿ ਸੰਗਤ ਜਿਹੜੀ ਕਿ ਭਾਰਤ ਦੇ ਕੋਨੇ-ਕੋਨੇ ਤੋਂ ਪਹੁੰਚੀ ਹੈ, ਉਹ ਇਸ ਰਸਤੇ ਰਾਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਨ ਲਈ ਜਾ ਰਹੇ ਨੇ। ਸੋ ਵਡਭਾਗੀਆਂ ਨੇ ਸੰਗਤਾਂ ਜਿਹੜੀਆਂ ਇੰਨੀ ਠੰਡ ਦੇ ਵਿੱਚ ਵੀ ਇਸ ਪਵਿੱਤਰ ਅਸਥਾਨ ਤੇ ਆ ਕੇ ਦਰਸ਼ਨ ਕਰਦੀਆਂ, ਨਿਜ਼ਾਰੇ ਕਰਦੀਆਂ ਨੇ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਦੀਆਂ ਤਸਵੀਰਾਂ, ਜਿੱਥੇ ਕਿ ਧੁੰਦ ਵੀ ਬਹੁਤ ਹੈ, ਸਰਦੀ ਪੈ ਰਹੀ ਹੈ, ਪਰ ਸਰਦੀ ਦੇ ਵਿੱਚ ਸੰਗਤ ਦੀ ਆਸਥਾ ਬਹੁਤ ਜ਼ਿਆਦਾ। ਸੋ ਸੰਗਤ ਬੜੇ ਹੀ ਸ਼ਰਧਾ ਭਾਵਨਾ ਨਾਲ ਇਸ ਦਰ ਤੇ ਆ ਕੇ ਨਤਮਸਤਕ ਹੁੰਦੀਆਂ ਨੇ, ਮੱਥਾ ਟੇਕਦੀਆਂ ਨੇ, ਸੇਵਾ ਕਰਦੀਆਂ ਨੇ। ਸੋ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਲੱਗ ਕੇ ਸੰਗਤਾਂ ਵੱਲੋਂ ਮੱਥਾ ਟੇਕਿਆ ਜਾ ਰਿਹਾ ਹੈ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਇਸ ਸਮੇਂ ਤਾਪਮਾਨ ਦੀ ਗੱਲ ਕਰੀਏ, ਤਾਪਮਾਨ ਦੇ ਵਿੱਚ ਬਹੁਤ ਗਿਰਾਵਟ ਹੈ, ਠੰਡ ਬਹੁਤ ਹੈ, ਪਰ ਸੰਗਤ ਦੀ ਆਸਥਾ ਬਹੁਤ ਜ਼ਿਆਦਾ। ਸੋ ਸੰਗਤ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇਸ ਦਰ ਤੇ ਹਰ ਕੋਈ ਆ ਕੇ ਮਨ ਨੂੰ ਸ਼ਾਂਤ ਕਰਦਾ ਹੈ, ਇਲਾਹੀ ਬਾਣੀ ਸਰਵਣ ਕਰਦਾ ਹੈ। ਸੋ ਸੰਗਤਾਂ ਬੜੀ ਦੂਰੋਂ ਦੂਰੋਂ ਆਈਆਂ ਨੇ। ਵੀਰ ਜੀ, ਕਿੱਥੋਂ ਆਏ?
ਹਾਂਜੀ, ਅਸੀਂ ਗੁਰਦਾਸਪੁਰ ਜ਼ਿਲ੍ਹੇ ਤੋਂ ਪਿੰਡ ਵਿਲਾ ਬੱਜੂ ਤੋਂ ਆਏ ਜੀ।
ਸਰਦੀ ਵੀ ਬਹੁਤ ਹੈ, ਧੁੰਦ ਪਈ ਹੋਈ ਹੈ, ਪਰ ਸੰਗਤ ਦੀ ਆਸਥਾ ਬਹੁਤ ਜ਼ਿਆਦਾ।
ਹਾਂਜੀ, ਇਹ ਤਾਂ ਗੁਰੂ ਮਹਾਰਾਜ ਦੇ ਜਿਹਨਾਂ ਨੇ ਦਰਸ਼ਨ ਕਰਨ, ਉਹਨਾਂ ਵਾਸਤੇ ਕੋਈ ਠੰਡ ਨਹੀਂ ਹੈ ਜੀ। ਉਹ ਗੁਰੂ ਮਹਾਰਾਜ ਆਪ ਉਹਨਾਂ ਨੂੰ ਬੁਲਾ ਕੇ ਲੈ ਕੇ ਆਉਂਦੇ ਆ ਜੀ। ਹੋਰ ਬਾਕੀ ਸਭ ਠੀਕ ਠਾਕ ਵਧੀਆ ਹੈ।
ਕੀ ਲੱਗਦਾ ਕਿ ਦੇਸ਼ਾਂ ਵਿਦੇਸ਼ਾਂ ਤੋਂ, ਭਾਰਤ ਦੇ ਕੋਨੇ-ਕੋਨੇ ਤੋਂ ਸੰਗਤਾਂ ਆਈਆਂ ਨੇ, ਭਾਵੇਂ ਕਿ ਸਰਦੀ ਬਹੁਤ ਹੈ, ਪਰ ਸੰਗਤ ਦੀ ਆਸਥਾ ਵੇਖਣ ਯੋਗ ਹੈ, ਨਿੱਕੇ ਨਿੱਕੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ।
ਜਿਨ੍ਹਾਂ ਦੇ ਮਨ 'ਚ ਸ਼ਰਧਾ ਹੈ ਜੀ, ਉਹ ਤੇ ਯੂਰਪ ਤੋਂ ਜਿੱਥੋਂ ਮਰਜ਼ੀ ਆ ਕੇ ਤੇ ਇੱਥੇ ਆ ਕੇ ਨਤਮਸਤਕ ਹੁੰਦੇ ਆ। ਗੁਰੂ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੀ ਬਹੁਤ ਜ਼ਿਆਦਾ ਕਿਰਪਾ ਵਾ, ਚੜ੍ਹਦੀ ਕਲਾ ਬਾਕੀ।
ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਸਰਦੀ ਬੜੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੋਟੇ-ਮੋਟੇ ਮੈਟ ਵਿਛਾਏ ਗਏ ਨੇ ਤਾਂ ਜੋ ਠੰਡ ਨਾ ਕਿਸੇ ਨੂੰ ਲੱਗੇ, ਔਰ ਲੰਗਰ ਹਾਲ ਦੇ ਵਿੱਚ ਵੀ ਸੰਗਤਾਂ ਲਈ ਗਰਮ ਪਾਣੀ, ਗਰਮ ਚਾਹ ਦਾ ਪ੍ਰਬੰਧ ਕੀਤਾ ਗਿਆ।
ਜਿੱਦਾਂ ਦਾ ਇੱਥੇ ਅਰੇਂਜਮੈਂਟ ਆ ਜੀ, ਉਹ ਸਾਡੇ ਮੂੰਹ 'ਚ ਲਫਾਜ਼ ਨਹੀਂ ਜਿਹੜੇ ਆਪਾਂ ਕਹਿ ਸਕੀਏ। ਇੱਥੇ ਬਹੁਤ ਜ਼ਿਆਦਾ ਵਧੀਆ ਅਰੇਂਜਮੈਂਟ ਆ, ਬਹੁਤ ਵਧੀਆ ਸਭ ਕੁਛ। ਥੱਲੇ ਠੰਡ ਦਾ ਕਰਕੇ ਮੈਟ ਵੀ ਆ, ਸਭ ਸੰਗਤ ਆਉਂਦੀ ਜਾਂਦੀ ਆ। ਲੰਗਰ ਹਾਲ 'ਚ ਹੀ ਬਹੁਤ ਵਧੀਆ ਅਰੇਂਜਮੈਂਟ ਵਾ। ਸ਼੍ਰੋਮਣੀ ਕਮੇਟੀ ਦਾ ਬਹੁਤ ਜ਼ਿਆਦਾ ਵਧੀਆ ਉਪਰਾਲਾ ਹੈ। ਓਕੇ ਜੀ, thanks ਜੀ।
ਬਿਲਕੁਲ ਜੀ, ਸੋ ਸੰਗਤਾਂ ਦੂਰੋਂ ਦੂਰੋਂ ਜਿੱਥੇ ਆਉਂਦੀਆਂ ਨੇ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਲਈ ਵਧੀਆ ਪ੍ਰਬੰਧ ਕੀਤੇ ਗਏ ਨੇ। ਥਾਂ ਥਾਂ ਤੇ ਮੋਟੇ ਮੈਟ ਵਿਛਾਏ ਗਏ ਨੇ। ਜਿਹੜਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲਾ ਪੁਲ ਹੈ, ਉਸ ਤੇ ਮੋਟੇ ਮੈਟ ਵਿਛਾਏ ਗਏ ਨੇ ਤਾਂ ਜੋ ਸੰਗਤ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਸੋ ਵਧੀਆ ਪ੍ਰਬੰਧ ਜਿਹੜੇ ਕੀਤੇ ਗਏ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਔਰ ਸੰਗਤਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕਾਂ ਦੇ ਪ੍ਰਬੰਧ ਨੂੰ ਲੈ ਕੇ ਸ਼ਲਾਘਾ ਕਰਦੀਆਂ ਨੇ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇਸ ਦਰ ਤੇ ਆ ਕੇ ਨਤਮਸਤਕ ਹੁੰਦੀ ਹੈ। ਸੋ ਬੜੀਆਂ ਭਾਵਨਾਵਾਂ ਦੇ ਨਾਲ, ਸ਼ਰਧਾ ਦੇ ਨਾਲ ਇਸ ਦਰ ਤੇ ਆ ਕੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਭਾਵੇਂ ਕਿ ਸਰਦੀ ਬਹੁਤ ਹੈ, ਪਰ ਫਿਰ ਵੀ ਸੰਗਤ ਦੀ ਆਮਦ ਬਹੁਤ ਜ਼ਿਆਦਾ ਹੈ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਇਸ ਦਰ ਤੇ ਆ ਕੇ ਸੰਗਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੀਆਂ ਨੇ। ਦੇਸ਼ਾਂ ਵਿਦੇਸ਼ਾਂ ਦੇ ਕੋਨੇ-ਕੋਨੇ ਤੋਂ ਸੰਗਤਾਂ ਅਰਦਾਸ ਕਰਕੇ ਆਪਣਾ ਜੀਵਨ ਸਫਲ ਕਰਦੀਆਂ ਨੇ। ਸੋ ਪਵਿੱਤਰ ਸਰੋਵਰ ਦੇ ਵਿੱਚ ਜਿੱਥੇ ਇਸ਼ਨਾਨ ਕੀਤੇ ਜਾਂਦੇ ਨੇ, ਉੱਥੇ ਹੀ ਸੰਗਤ ਦੀ ਸ਼ਰਧਾ ਆਸਥਾ ਵੇਖਣ ਯੋਗ ਹੈ। ਸੋ ਬੜੀਆਂ ਸ਼ਰਧਾ ਭਾਵਨਾਵਾਂ ਦੇ ਨਾਲ ਸੰਗਤਾਂ ਅੰਮ੍ਰਿਤ ਵੇਲੇ ਤੋਂ ਹੀ ਦਰ ਤੇ ਪਹੁੰਚ ਰਹੀਆਂ ਨੇ। ਭਾਵੇਂ ਕਿ ਅੰਮ੍ਰਿਤਸਰ ਦੇ ਵਿੱਚ ਤਾਪਮਾਨ ਦੀ ਗਿਰਾਵਟ ਬਹੁਤ ਜ਼ਿਆਦਾ ਹੈ, ਪਰ ਸੰਗਤ ਦੀ ਆਮਦ ਵੀ ਬਹੁਤ ਜ਼ਿਆਦਾ ਹੈ। ਸੋ ਸੰਗਤ ਦੀ ਸ਼ਰਧਾ ਆਸਥਾ ਵੇਖਣ ਯੋਗ ਹੈ। ਪਵਿੱਤਰ ਸਰੋਵਰ ਦੇ ਵਿੱਚ ਬੈਠ ਪਰ ਇਸ਼ਨਾਨ ਕੀਤੇ ਜਾਂਦੇ ਨੇ, ਪਰਕਰਮਾ ਦੇ ਵਿੱਚ ਬੈਠ ਕੇ ਇਲਾਹੀ ਬਾਣੀ ਸੰਗਤਾਂ ਸਰਵਣ ਕਰ ਰਹੀਆਂ ਨੇ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸਰਦੀ ਦੇ ਵਿੱਚ ਵੀ ਸੰਗਤ ਦੀ ਆਸਥਾ ਵੇਖਣ ਯੋਗ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਜੇਕਰ ਸਰਦੀ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਠੰਡ ਦੀ ਬਹੁਤ ਜ਼ਿਆਦਾ ਹੈ ਔਰ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਉਸ ਸਰਦੀ ਦੇ ਵਿੱਚ ਵੀ ਸੰਗਤ ਦੀ ਆਸਥਾ ਵੇਖਣ ਯੋਗ ਹੈ। ਸੋ ਸੰਗਤ ਬੜੀ ਸ਼ਰਧਾ ਭਾਵਨਾ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚ ਰਹੀ ਹੈ। ਸੋ ਸਵੇਰ ਵੇਲੇ ਤੋਂ ਹੀ ਧੁੰਦ ਲਗਾਤਾਰ ਪਈ ਹੋਈ ਹੈ ਔਰ ਧੁੰਦ ਦੇ ਵਿੱਚ ਲਿਪਟੇ ਹੋਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਸੰਗਤ ਪਰਕਰਮਾ ਦੇ ਵਿੱਚ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੀ ਹੈ। ਸੋ ਇਲਾਹੀ ਬਾਣੀ ਸਰਵਣ ਕੀਤੀ ਜਾ ਰਹੀ ਹੈ। ਲੰਗਰ ਹਾਲ ਦੇ ਵਿੱਚ ਸੇਵਾ, ਜੋੜੇ ਘਰ ਵਿੱਚ ਸੇਵਾ, ਜਿੱਥੇ ਵੀ ਸੰਗਤ ਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ, ਸੋ ਸੰਗਤ ਸੇਵਾ ਕਰ ਰਹੀ ਹੈ। ਸੋ ਦੇਸ਼ਾਂ ਵਿਦੇਸ਼ਾਂ ਤੋਂ, ਭਾਰਤ ਦੇ ਕੋਨੇ-ਕੋਨੇ ਤੋਂ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚ ਰਹੀਆਂ ਨੇ। ਭਾਵੇਂ ਕਿ ਅੰਮ੍ਰਿਤਸਰ ਦੇ ਵਿੱਚ ਇਸ ਸਮੇਂ ਸਰਦੀ ਬਹੁਤ ਹੈ, ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਤਕਰੀਬਨ 9 ਤੋਂ 10 ਡਿਗਰੀ ਹੈ ਔਰ ਠੰਡੀਆਂ ਹਵਾਵਾਂ, ਸ਼ੀਤ ਲਹਿਰਾਂ ਚੱਲ ਰਹੀਆਂ ਨੇ।
ਪਰ ਫਿਰ ਵੀ ਸੰਗਤ ਦੀ ਸ਼ਰਧਾ ਆਸਥਾ ਵੇਖਣਯੋਗ ਹੈ। ਸੋ ਸੰਗਤ ਬੜੇ ਹੀ ਭਾਵਨਾਵਾਂ ਦੇ ਨਾਲ ਇਸ ਦਰ ਤੇ ਆ ਕੇ ਨਤਮਸਤਕ ਹੁੰਦੀਆਂ ਨੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦੇਸ਼ਾਂ ਵਿਦੇਸ਼ਾਂ ਦੇ ਕੋਨੇ-ਕੋਨੇ ਤੋਂ ਸੰਗਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਲਈ ਪਹੁੰਚਦੀਆਂ ਨੇ। ਸੋ ਤਸਵੀਰਾਂ ਤੁਹਾਨੂੰ ਦੇਖ ਸਕਦੇ ਹੋ ਕਿ ਦਰਸ਼ਨੀ ਡਿਉਢੀ ਦੀਆਂ, ਜਿੱਥੋਂ ਕਿ ਸੰਗਤ ਜਿਹੜੀ ਕਿ ਭਾਰਤ ਦੇ ਕੋਨੇ-ਕੋਨੇ ਤੋਂ ਪਹੁੰਚੀ ਹੈ, ਉਹ ਇਸ ਰਸਤੇ ਰਾਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਨ ਲਈ ਜਾ ਰਹੇ ਨੇ। ਸੋ ਵਡਭਾਗੀਆਂ ਨੇ ਸੰਗਤਾਂ ਜਿਹੜੀਆਂ ਇੰਨੀ ਠੰਡ ਦੇ ਵਿੱਚ ਵੀ ਇਸ ਪਵਿੱਤਰ ਅਸਥਾਨ ਤੇ ਆ ਕੇ ਦਰਸ਼ਨ ਕਰਦੀਆਂ, ਨਿਜ਼ਾਰੇ ਕਰਦੀਆਂ ਨੇ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਦੀਆਂ ਤਸਵੀਰਾਂ, ਜਿੱਥੇ ਕਿ ਧੁੰਦ ਵੀ ਬਹੁਤ ਹੈ, ਸਰਦੀ ਪੈ ਰਹੀ ਹੈ, ਪਰ ਸਰਦੀ ਦੇ ਵਿੱਚ ਸੰਗਤ ਦੀ ਆਸਥਾ ਬਹੁਤ ਜ਼ਿਆਦਾ। ਸੋ ਸੰਗਤ ਬੜੇ ਹੀ ਸ਼ਰਧਾ ਭਾਵਨਾ ਨਾਲ ਇਸ ਦਰ ਤੇ ਆ ਕੇ ਨਤਮਸਤਕ ਹੁੰਦੀਆਂ ਨੇ, ਮੱਥਾ ਟੇਕਦੀਆਂ ਨੇ, ਸੇਵਾ ਕਰਦੀਆਂ ਨੇ। ਸੋ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਲੱਗ ਕੇ ਸੰਗਤਾਂ ਵੱਲੋਂ ਮੱਥਾ ਟੇਕਿਆ ਜਾ ਰਿਹਾ ਹੈ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਇਸ ਸਮੇਂ ਤਾਪਮਾਨ ਦੀ ਗੱਲ ਕਰੀਏ, ਤਾਪਮਾਨ ਦੇ ਵਿੱਚ ਬਹੁਤ ਗਿਰਾਵਟ ਹੈ, ਠੰਡ ਬਹੁਤ ਹੈ, ਪਰ ਸੰਗਤ ਦੀ ਆਸਥਾ ਬਹੁਤ ਜ਼ਿਆਦਾ। ਸੋ ਸੰਗਤ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇਸ ਦਰ ਤੇ ਹਰ ਕੋਈ ਆ ਕੇ ਮਨ ਨੂੰ ਸ਼ਾਂਤ ਕਰਦਾ ਹੈ, ਇਲਾਹੀ ਬਾਣੀ ਸਰਵਣ ਕਰਦਾ ਹੈ। ਸੋ ਸੰਗਤਾਂ ਬੜੀ ਦੂਰੋਂ ਦੂਰੋਂ ਆਈਆਂ ਨੇ। ਵੀਰ ਜੀ, ਕਿੱਥੋਂ ਆਏ?
ਹਾਂਜੀ, ਅਸੀਂ ਗੁਰਦਾਸਪੁਰ ਜ਼ਿਲ੍ਹੇ ਤੋਂ ਪਿੰਡ ਵਿਲਾ ਬੱਜੂ ਤੋਂ ਆਏ ਜੀ।
ਸਰਦੀ ਵੀ ਬਹੁਤ ਹੈ, ਧੁੰਦ ਪਈ ਹੋਈ ਹੈ, ਪਰ ਸੰਗਤ ਦੀ ਆਸਥਾ ਬਹੁਤ ਜ਼ਿਆਦਾ।
ਹਾਂਜੀ, ਇਹ ਤਾਂ ਗੁਰੂ ਮਹਾਰਾਜ ਦੇ ਜਿਹਨਾਂ ਨੇ ਦਰਸ਼ਨ ਕਰਨੇ, ਉਹਨਾਂ ਵਾਸਤੇ ਕੋਈ ਠੰਡ ਨਹੀਂ ਆਈ। ਉਹ ਗੁਰੂ ਮਹਾਰਾਜ ਆਪ ਉਹਨਾਂ ਨੂੰ ਬੁਲਾ ਕੇ ਲੈ ਕੇ ਆਉਂਦੇ ਆ ਜੀ। ਹੋਰ ਬਾਕੀ ਸਭ ਠੀਕ ਠਾਕ ਵਧੀਆ ਹੈ।
ਕੀ ਲੱਗਦਾ ਕਿ ਦੇਸ਼ਾਂ ਵਿਦੇਸ਼ਾਂ ਤੋਂ, ਭਾਰਤ ਦੇ ਕੋਨੇ-ਕੋਨੇ ਤੋਂ ਸੰਗਤਾਂ ਆਈਆਂ ਨੇ, ਭਾਵੇਂ ਕਿ ਸਰਦੀ ਬਹੁਤ ਹੈ, ਪਰ ਸੰਗਤ ਦੀ ਆਸਥਾ ਵੇਖਣ ਯੋਗ ਹੈ, ਨਿੱਕੇ ਨਿੱਕੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ।
ਜਿਨ੍ਹਾਂ ਦੇ ਮਨ 'ਚ ਸ਼ਰਧਾ ਆ ਜੀ, ਉਹ ਤੇ ਯੂਰਪ ਤੋਂ ਜਿੱਥੋਂ ਮਰਜ਼ੀ ਆ ਕੇ ਤੇ ਇੱਥੇ ਆ ਕੇ ਨਤਮਸਤਕ ਹੁੰਦੇ ਆ। ਗੁਰੂ ਮਹਾਰਾਜ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੀ ਬਹੁਤ ਜ਼ਿਆਦਾ ਕਿਰਪਾ ਵਾ, ਚੜ੍ਹਦੀ ਕਲਾ ਬਾਕੀ।
ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਸਰਦੀ ਬੜੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੋਟੇ-ਮੋਟੇ ਮੈਟ ਵਿਛਾਏ ਗਏ ਨੇ ਤਾਂ ਜੋ ਠੰਡ ਨਾ ਕਿਸੇ ਨੂੰ ਲੱਗੇ, ਔਰ ਲੰਗਰ ਹਾਲ ਦੇ ਵਿੱਚ ਵੀ ਸੰਗਤਾਂ ਲਈ ਗਰਮ ਪਾਣੀ, ਗਰਮ ਚਾਹ ਦਾ ਪ੍ਰਬੰਧ ਕੀਤਾ ਗਿਆ।
ਜਿੱਦਾਂ ਦਾ ਇੱਥੇ ਅਰੇਂਜਮੈਂਟ ਆ ਜੀ, ਉਹ ਸਾਡੇ ਮੂੰਹ 'ਚ ਅਲਫਾਜ਼ ਨਹੀਂ ਜਿਹੜੇ ਆਪਾਂ ਕਹਿ ਸਕੀਏ। ਇੱਥੇ ਬਹੁਤ ਜ਼ਿਆਦਾ ਵਧੀਆ ਅਰੇਂਜਮੈਂਟ ਆ, ਬਹੁਤ ਵਧੀਆ ਸਭ ਕੁਛ। ਥੱਲੇ ਠੰਡ ਦਾ ਕਰਕੇ ਮੈਟ ਵੀ ਆ, ਸਭ ਸੰਗਤ ਆਉਂਦੀ ਜਾਂਦੀ ਆ। ਲੰਗਰ ਹਾਲ 'ਚ ਵੀ ਬਹੁਤ ਵਧੀਆ ਅਰੇਂਜਮੈਂਟ ਵਾ। ਸ਼੍ਰੋਮਣੀ ਕਮੇਟੀ ਦਾ ਬਹੁਤ ਜ਼ਿਆਦਾ ਵਧੀਆ ਉਪਰਾਲਾ ਹੈ। ਓਕੇ ਜੀ, thanks ਜੀ।
ਬਿਲਕੁਲ ਜੀ। ਸੋ ਸੰਗਤਾਂ ਦੂਰੋਂ ਦੂਰੋਂ ਜਿੱਥੇ ਆਉਂਦੀਆਂ ਨੇ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਲਈ ਵਧੀਆ ਪ੍ਰਬੰਧ ਕੀਤੇ ਗਏ ਨੇ। ਥਾਂ ਥਾਂ ਤੇ ਮੋਟੇ ਮੈਟ ਵਿਛਾਏ ਗਏ ਨੇ। ਜਿਹੜਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲਾ ਪੁਲ ਹੈ, ਉਸ ਤੇ ਮੋਟੇ ਮੈਟ ਵਿਛਾਏ ਗਏ ਨੇ ਤਾਂ ਜੋ ਸੰਗਤ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਸੋ ਵਧੀਆ ਪ੍ਰਬੰਧ ਜਿਹੜੇ ਕੀਤੇ ਗਏ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਔਰ ਸੰਗਤਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕਾਂ ਦੇ ਪ੍ਰਬੰਧ ਨੂੰ ਲੈ ਕੇ ਸ਼ਲਾਘਾ ਕਰਦੀਆਂ ਨੇ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇਸ ਦਰ ਤੇ ਆ ਕੇ ਨਤਮਸਤਕ ਹੁੰਦੀ ਹੈ। ਸੋ ਬੜੀਆਂ ਭਾਵਨਾਵਾਂ ਦੇ ਨਾਲ, ਸ਼ਰਧਾ ਦੇ ਨਾਲ ਇਸ ਦਰ ਤੇ ਆ ਕੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਭਾਵੇਂ ਕਿ ਸਰਦੀ ਬਹੁਤ ਹੈ, ਪਰ ਫਿਰ ਵੀ ਸੰਗਤ ਦੀ ਆਮਦ ਬਹੁਤ ਜ਼ਿਆਦਾ ਹੈ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਇਸ ਦਰ ਤੇ ਆ ਕੇ ਸੰਗਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੀਆਂ ਨੇ। ਦੇਸ਼ਾਂ ਵਿਦੇਸ਼ਾਂ ਦੇ ਕੋਨੇ-ਕੋਨੇ ਤੋਂ ਸੰਗਤਾਂ ਅਰਦਾਸ ਕਰਕੇ ਆਪਣਾ ਜੀਵਨ ਸਫਲ ਕਰਦੀਆਂ ਨੇ। ਸੋ ਪਵਿੱਤਰ ਸਰੋਵਰ ਦੇ ਵਿੱਚ ਜਿੱਥੇ ਇਸ਼ਨਾਨ ਕੀਤੇ ਜਾਂਦੇ ਨੇ, ਉੱਥੇ ਹੀ ਸੰਗਤ ਦੀ ਸ਼ਰਧਾ ਆਸਥਾ ਵੇਖਣ ਯੋਗ ਹੈ। ਸੋ ਬੜੀਆਂ ਸ਼ਰਧਾ ਭਾਵਨਾਵਾਂ ਦੇ ਨਾਲ ਸੰਗਤਾਂ ਅੰਮ੍ਰਿਤ ਵੇਲੇ ਤੋਂ ਹੀ ਦਰ ਤੇ ਪਹੁੰਚ ਰਹੀਆਂ ਨੇ। ਭਾਵੇਂ ਕਿ ਅੰਮ੍ਰਿਤਸਰ ਦੇ ਵਿੱਚ ਤਾਪਮਾਨ ਦੀ ਗਿਰਾਵਟ ਬਹੁਤ ਜ਼ਿਆਦਾ ਹੈ, ਪਰ ਸੰਗਤ ਦੀ ਆਮਦ ਵੀ ਬਹੁਤ ਜ਼ਿਆਦਾ ਹੈ। ਸੋ ਸੰਗਤ ਦੀ ਸ਼ਰਧਾ ਆਸਥਾ ਵੇਖਣ ਯੋਗ ਹੈ। ਪਵਿੱਤਰ ਸਰੋਵਰ ਦੇ ਵਿੱਚ ਬੈਠ ਪਰ ਇਸ਼ਨਾਨ ਕੀਤੇ ਜਾਂਦੇ ਨੇ, ਪਰਕਰਮਾ ਦੇ ਵਿੱਚ ਬੈਠ ਕੇ ਇਲਾਹੀ ਬਾਣੀ ਸੰਗਤਾਂ ਸਰਵਣ ਕਰ ਰਹੀਆਂ ਨੇ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸਰਦੀ ਦੇ ਵਿੱਚ ਵੀ ਸੰਗਤ ਦੀ ਆਸਥਾ ਵੇਖਣ ਯੋਗ ਹੈ। DainikSavera ਤੋਂ ਗੁਰਪ੍ਰੀਤ ਸਿੰਘ, ਸ਼੍ਰੀ ਅੰਮ੍ਰਿਤਸਰ ਸਾਹਿਬ।